ਮਿਥਿਆ ਚਰਨ ਪਰ ਵਿਕਾਰ ਕੋ ਧਾਵੇ, ਮਿਥਿਆ ਮਨ ਪਰ ਲੋਭ ਲੁਭਾਵੇ।
ਮਿੱਥੇ ਚਰਨ ਪਰ ਵਿਕਾਰ ਕੋ ਧਾਵੈ, ਮਿੱਥੇ ਚਰਨ ਨੇ ਪੈਰਾਂ ਕਰਕੇ ਜਾਂ ਵਾਂਚਿਤ ਕਰਕੇ ਪਰ ਵਿਕਾਰ ਕੋ ਧਾਵੈ।
ਮਿਥਿਆ ਚਰਨ ਪਰ ਵਿਕਾਰ ਕੋ ਧਾਵੇ।
ਇਹ ਉਰੇ ਵੀ ਪਰ ਲੱਗ ਰਿਹਾ ਵਿਕਾਰ ਦੇ ਨਾਲ, ਪਰ ਵਿਕਾਰ ਕੋ ਧਾਵੈ।
ਕੀ
ਪਰਾਇਆ
ਇੱਕ ਤਾਂ ਉਹਨਾਂ ਦਾ ਵੀ ਮਿਥਿਆ ਚਰਨ ਵਿਕਾਰ ਕੋ ਧਾਵੈ, ਤਾਂ ਕਿ ਪਰ ਵਿਕਾਰ ਆ ਗਿਆ।
ਹਾਂ
ਹੁਣ ਵਿਕਾਰ ਦੇ ਨਾਲ ਪਰ ਦਾ ਕੀ ਮਤਲਬ ਬਣਿਆ ਅਰਥ?
ਮਿਥਿਆ ਚਰਨ ਪਰ ਵਿਕਾਰ ਕੋ ਧਾਵੇ।
ਵਿਕਾਰ ਜਿਹੜੇ ਨੇ ਅਸਲ ਦੇ ਵਿੱਚ ਵਿਕਾਰ ਇਹਦੇ ਆਪਣੇ ਦਾ ਹੈ ਨਹੀਂ।
ਹੂੰ
ਸੱਚ ਦਾ ਸੁਭਾਅ ਤਾਂ ਮਿੱਠਾ ਹੈ,
ਹੂੰ
ਇਹ ਕੜਤਨ ਕਿੱਥੋਂ ਆ ਗਈ ਫਿਰ? ਵਿਕਾਰ ਇਹਦੇ ਆਪਣੇ ਨਹੀਂ ਹੈ, ਇਹਦੇ ਆਪਣੇ ਗੁਣ ਨੇ, ਵਿਕਾਰ ਬਗਾਨੇ ਨੇ,
ਵਿਕਾਰ ਬਗਾਨੇ ਨੇ ਅਡਾਪਟ ਕਰੀ ਬੈਠਾ, ਉਹ ਅਲੱਗ ਗੱਲ ਆ।
ਦੂਜੇ ਦਾ ਰੰਗ ਝਾੜਿਆ।
ਹੂੰ ਹੂੰ
ਆਪਣੀ ਇਹਦੀ ਬਾਲ ਬੁੱਧ ਸੀ ਜਿਹੜੀ, ਉਹ ਵਿਕਾਰੀ ਥੀ ਉਹ ਨਹੀਂ।
ਹਾਂ ਹੂੰ
ਜਦ ਲੈ ਕੇ ਨਹੀਂ ਆਇਆ ਇਹ ਦਰਗਾਹ ਤੇ ਵਿਕਾਰ, ਫਿਰ ਕਿਸੇ ਦੇ ਲੈ ਰਿਹਾ ਇੱਥੇ ਹੁਣ ਸਾਕਤ ਤੋਂ ਲੈ ਰਿਹਾ ਵਿਕਾਰ, ਇਹ ਪਰ ਵਿਕਾਰ ਮਤ ਸਾਕਤ ਹੀ ਲੈ ਰਿਹਾ ਉੱਥੇ।
ਉਹ ਪਰਾਈ ਇਸਤਰੀ ਵਾਲੀ ਤੋਂ ਗੱਲ ਚੱਲ ਰਹੀ ਹੈ ਸਾਰੀ, ਉੱਥੇ ਸਾਰੀਆਂ ਪੰਕਤੀਆਂ 'ਚ ਉੱਥੋਂ ਹੀ ਚੱਲ ਰਹੀ ਹੈ।
ਭਾਈ ਜਿਆਦੇ ਬਾਲ ਬੁੱਧ ਸੀ, ਬਾਲ ਬੁੱਧ ਕੋਈ ਵਿਕਾਰ ਨਹੀਂ ਇਹਦੇ ਕੋਲ, ਸਾਤੋਂ ਹੀ ਲੈ ਨੇ ਵਿਕਾਰ ਇਹਨੇ, ਫਿਰ
ਹੂੰ ਹਾਂ
ਸੰਸਾਰ ਤੋਂ ਹੀ ਲਏ ਨੇ ਵਿਕਾਰ, ਸਿੱਖਿਆ ਤੋਂ ਹੀ ਲਏ ਨੇ ਜੋ ਦੇਖਿਆ। ਇਹ ਤਾਂ ਲਾਹਾ ਲੈਣ ਆਇਆ ਸੀ, ਕੋ ਫੱਕੜੇ ਕਿਵੇਂ ਲੱਗ ਗਿਆ? ਸੰਗਤ ਹੋਈ ਹੈ ਸਾਡੀ, ਗੱਲਾਂ ਸੁਣੀਆਂ ਨੇ, ਸਿੱਖਿਆ ਲਈ ਹੈ, ਲੱਗ ਗਿਆ।
ਹੂੰ
ਫਿਰ ਵਿਕਾਰ ਆਪਣੇ ਕਿਵੇਂ ਹੋਏ? ਪਰ ਵਿਕਾਰ ਹੋਏ।
ਬਾਹਰੋਂ
ਨੋ ਕ੍ਰੀਏਟ ਕੀਤਾ ਕਿਸੇ ਨੇ, ਨੋ ਕ੍ਰੀਏਟ ਕੀਤਾ ਕਿਸੇ ਨੇ,
ਸਾਕ ਸਾਕਤ ਸਾਕਤ ਕੀ ਬਣਦਾ? ਵਿਕਾਰ ਬਣਦਾ ਸਾਰਿਆਂ ਨੂੰ। ਜਦੋਂ ਵੰਡਦਾ ਲੋਕਾਂ ਵਾਸਤੇ ਤਾਂ ਪਰਉਪਕਾਰ ਨੇ ਉਹ, ਪਰਉਪਕਾਰ ਦੀ ਬਜਾਏ ਪਰ ਵਿਕਾਰ ਲਫ਼ਜ਼ ਹੈ।
ਵਿਕਾਰ ਨੇ।
ਵਿਕਾਰ।
ਪਰ ਵਿਕਾਰ ਨੂੰ ਧਾਉਂਦਾ, ਪਰ ਉਪਕਾਰ ਨੂੰ ਨਹੀਂ ਧਾਉਂਦਾ।
ਹੂੰ
ਪਰ ਵਿਕਾਰਾਂ ਬਾਤ ਨੂੰ ਧਾਉਣ ਲਾਤੀ ਦੁਨੀਆ, ਭੱਜਣ ਲਾਤੀ ਸਾਰੀ ਇਹਨਾਂ ਨੇ, ਜਿਹੜੀਆਂ ਮਨਮੱਤਾਂ ਨੇ ਉਧਰ ਨੂੰ ਭੱਜੇ ਫਿਰਦੇ ਨੇ ਸਾਰੇ।
ਪਰਉਪਕਾਰ ਦੀ ਥਾਂ ਤੇ।
ਟੈਂਪੂ ਭਰੇ ਜਾਂਦੇ ਨਹੀਂ ਰੋਜ਼ ਤਾਂ ਐਕਸੀਡੈਂਟ ਹੋ ਜਾਂਦੇ ਨੇ। ਕਾਹਦੇ ਕਾਹਦੇ ਵਾਸਤੇ ਜਾਂਦੇ? ਪਰ ਵਿਕਾਰ ਵਾਸਤੇ ਜਾਂਦੇ। ਜੇ ਜੇ ਉਹਦੇ ਕੋਲ ਹੁੰਦੇ ਨੇ ਉਹ ਜਿਹੇ ਉਹਨੂੰ ਦੇ ਦਿੰਦੇ ਨੇ। ਲੋਕ ਭੱਜੇ ਜਾਂਦੇ ਨੇ ਰੋਜ਼। ਹਾਂਜੀ।